ਇੱਕ ਕਾਖੀਆਂ ਵਾਲੇ ਬਾਜ਼ਾਰ ਇੱਕ ਸ਼ਾਮ ਨੂੰ ਕੰਸੀਨੈਂਟ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਦੋ ਨੌਜਵਾਨ ਜੋ ਐਕਟੀਵਿਟੀ 'ਤੇ ਜਾ ਰਹੇ ਸਨ ਜਿੰਨਾਂ ਵਿੱਚੋਂ ਇੱਕ ਰਵਨੀਤ ਸਿੰਘ ਇਲੀਸ ਨੂੰ ਮੋਟਾ ਸੀਗਾ ਉਸ ਨੂੰ ਦੋ ਜਿਹੜੇ ਅਨਡੈਂਟਿਫਾਈਡ ਬੰਦਿਆਂ ਨੇ ਜਿਹੜਾ ਵਾ ਉਸ ਨੂੰ ਗੋਲੀ ਮਾਰੀ ਤੇ ਉਸ ਨੂੰ ਜਿਹੜਾ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ ਇਸ ਤੇ ਜਿਹੜੀ ਮੁੱਢਲੀ ਤਫ਼ਤੀਸ਼ ਕਰਦੇ ਆ ਜਿਹੜਾ ਸਾਡੇ ਵੱਲੋਂ ਮੌਕੇ ਤੇ ਟੀਮਾਂ ਤੇ ਫੋਰੈਂਸਿਕ ਟੀਮਾਂ ਸਾਰੀਆਂ ਜਿਹੜੀਆਂ ਮੌਕੇ ਤੇ ਬੁਲਾਈਆਂ ਗਈਆਂ ਨੇ ਸੀਸੀਟੀਵੀ ਜਿਹੜੇ ਆ ਤੇ ਹੋਰ ਚੀਜ਼ਾਂ ਨੂੰ ਜਿਹੜਾ ਖੰਗਾਲਿਆ ਗਿਆ ਹੈ ਜਿਹੜਾ ਇੱਕ ਇਹਦੇ ਚੋਂ ਮੇਨ ਅਸੇਲੈਂਟ ਹੈ ਉਹ ਸਾਡੇ ਵੱਲੋਂ ਉਸ ਦੇ ਉੱਤੇ ਜਿਹੜਾ ਸਾਡੇ ਵੱਲੋਂ ਬਾਈ ਨੇ ਮਕਦਮਾ ਦਰਜ ਕਰਕੇ ਉਸ ਨੂੰ ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ ਕਿੰਨੀ ਕੋਈ ਰੰਜਿਸ਼ ਜਲਦੀ ਸੀ ਇਹਨਾਂ ਦੀ ਇਹਨਾਂ ਦੀ ਪੁਰਾਣੀ ਰੰਜਿਸ਼ ਸੀਗੀ ਜੀ ਤੇ ਉਸ ਦੇ ਵਿੱਚ ਜਿਹੜਾ ਇਹ ਇਹਨਾਂ ਦੀ ਆਪਸੀ ਇੱਕ ਕੇਸ ਨੂੰ ਲੈ ਕੇ ਪੁਰਾਣੀ ਇਹਦੀ ਰੰਜਿਸ਼ ਸੀਗੀ ਬਾਕੀ ਇਹਦੇ ਵਿੱਚ ਜ਼ਿਆਦਾ ਹੀ ਡਿਟੇਲ ਤੁਹਾਨੂੰ ਜਿਹੜੀ ਇਨਵੈਸਟੀਗੇਸ਼ਨ ਦੀ ਬਾਤ ਤੁਹਾਨੂੰ ਜਿਹੜੀ ਸੋਨੂ ਮੋਟਾ ਤੇ ਸਿਰਫ ਗੈਂਗਸਟਰ ਦਿੱਸਿਆ ਰਿਹਾ ਉੱਤੇ ਕਿੰਨੇ ਕੇਸ ਸੀਗੇ ਜਿਹੜਾ ਸੋਨੂ ਜਿਹੜਾ ਡਿਸੀਜ਼ਡ ਆ ਉਸ ਦੇ ਉੱਤੇ ਵੀ ਜਿਹੜੇ ਪੁਰਾਣੇ 302 ਆ ਤੇ 307 ਦੇ ਕਰੀਬ 5 ਕੇਸ ਦਰਜ ਸਨ ਤੇ ਇਸ ਦੀ ਜਿਹੜੀ ਉਸ ਤੋਂ ਜਿਹੜਾ ਅਗਲਾ ਬੰਦਾ ਹੈ ਉਸ ਨੂੰ ਵੀ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਜਾਵੇਗਾ ਤੇ ਇਹਨਾਂ ਦੋਹਾਂ ਦੋਸ਼ੀਆਂ ਨੂੰ ਜਿਹੜਾ ਵਾ ਜਲਦੀ ਗ੍ਰਿਫਤਾਰ ਕੀਤਾ ਜਾ ਰਹੀ ਸੀ ਸਰੇ ਨਾਲ ਇਹ ਐਡੀਸ਼ਨਲੀ ਅਜੇ ਜਿਹੜਾ ਜਿੰਨਾ ਤਨ ਮੈਂ ਦੱਸ ਸਕਦਾ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ ਬਾਕੀ ਇਹਦੀ ਸਾਰੀ ਡਿਟੇਲ ਜਿਹੜੀ ਸਾਡੇ ਵੱਲੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਰੀ ਸੀਸੀਟੀਵੀ ਜਿਹੜੀ ਖੰਗਾਲੀ ਲੱਗੀਆਂ ਹੋਣ ਉਹ ਉਹ ਜਿਹੜੀ ਆ ਅਸੀਂ ਰਿਪੋਰਟ ਤੋਂ ਬਾਅਦ ਅਸੀਂ ਇਹ ਦੱਸ ਸਕਦੇ ਹਾਂ ਕਿ ਕਿੰਨੀਆਂ ਗੋਲੀਆਂ ਦੇ ਗੇਰ ਯਾਰ ਉਹ ਕੀ ਹਾਲਾਤ ਨੇ ਸੋਨੂੰ ਉਹ ਜਿਹੜੇ ਡਾਕਟਰ ਸਾਹਿਬ ਜੋ ਰਿਪੋਰਟ ਦੇਣਗੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਵੇਗਾ। ਪਰ ਕੀ ਆ ਜਾ ਰਿਹਾ ਮੌਤ ਹੋ ਚੁੱਕੀ ਦੀ ਉਹ ਕਨਫਰਮੇਸ਼ਨ ਜਦੋਂ ਆ ਜਾਏਗੀ ਜੇ ਕੋਈ ਉਧਰੋਂ ਕੋਈ ਸਾਡੇ ਨੂੰ ਅਫੀਸ਼ੀਅਲ ਰਿਪੋਰਟ ਆਉਂਦਾ ਫਿਰ ਤੁਹਾਨੂੰ ਦੱਸ ਦਾਂਗੇ। ਸਰ ਅਭੀ ਤੇਨੂੰ ਪਹਿਲੇ ਕਨਫਰਮੇਸ਼ਨ ਆ ਗਈ ਪਰ ਫੁੱਲਸ ਦੱਸ ਨਹੀਂ ਰੇਸ ਪਰ। ਨਹੀਂ ਦੱਸ ਦਾਂਗੇ ਤੁਹਾਨੂੰ ਜਦੋਂ ਕਨਫਰਮੇਸ਼ਨ ਆ ਗਈ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅਸੀਂ ਅਸੀਂ ਮੌਕੇ ਅਸੀਂ ਮੌਕੇ ਦੀ ਤਸਦੀਕ ਤੇ ਤੀਸ਼ ਕਰ ਰਹੇ ਹਾਂ। ਉਸ ਦੇ ਵਿੱਚ ਜੋ ਸਾਹਮਣੇ ਆ ਤੁਹਾਡੇ ਨਾਲ ਇੱਕ ਜਣਾ ਹੋਰ ਸੀਗਾ ਜਿਹੜਾ ਅੱਗੇ ਗੱਡੀ ਚਲਾ ਰਿਹਾ ਜਿਹੜਾ ਐਕਟਿਵ ਚਲਾ ਰਿਹਾ ਸੀਗਾ ਉਸ ਨੂੰ ਵੀ ਜਿਹੜ ਇਸ ਨੂੰ ਅਰੈਸਟ ਕਰ ਲਿਆ ਜਾਵੇਗਾ ਤੁਹਾਨੂੰ ਸਾਰੀ ਸਾਰੀ ਜਗ੍ਹਾ ਤੇ ਇੰਸਟਾਲ ਹੈਗੇ ਕੋਈ ਸੀਸੀਟੀਵੀ ਫੁਟੇਜ ਨਹੀਂ ਸੀਸੀਟੀਵੀ ਫੁਟੇਜ ਸਾਰੀਆਂ ਟੀਮਾਂ ਤੇ ਸਾਡੀਆਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ ਕੱਲੀ ਕੱਲੀ ਸੀਸੀਟੀਵੀ ਫੁਟੇਜ ਜਿਹੜੀ ਇਨਸੀਡੈਂਟ ਤੋਂ ਲੈ ਕੇ ਜਿਹੜੀਆਂ ਉਹਨਾਂ ਦੀ ਪਿੱਛਾ ਕਰਨ ਤੱਕ ਸਾਰੀਆਂ ਜਣੀਆਂ ਸੀਸੀਟੀਵੀ ਕਵਰ ਕਰ ਚੁੱਕੀਆਂ ਨੇ ਨਹੀਂ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਤੇ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ